ਕੋਈ ਦੌਰਾ ਤੇ ਨਹੀਂ ਇਹਨੂੰ ਆਪਾਂ ਕਿਹਾ ਜਾ ਸਕਦਾ, ਤੇ ਤਰਾਸਦੀ ਆਈ ਹੈ ਤੇ ਜਿਹੜਾ ਪੂਰੇ ਪੰਜਾਬ ਦੇ ਵਿੱਚ ਬਾਰਡਰ ਡਿਸਟ੍ਰਿਕਟ ਜਿੰਨੇ ਨੇ, ਪਠਾਨਕੋਟ ਤੋਂ ਲੈ ਕੇ ਫਿਰੋਜ਼ਪੁਰ ਤੱਕ, ਮੈਂ ਕੱਲ ਫਾਜ਼ਿਲਕਾ ਵੀ ਗਿਆ ਸੀ, ਫਿਰੋਜ਼ਪੁਰ ਡਿਸਟ੍ਰਿਕਟ ਤੋਂ ਵੀ ਗਏ ਆ ਔਰ ਅੰਮ੍ਰਿਤਸਰ ਚ ਵੀ, ਤਰਨਤਾਰਨ ਡਿਸਟ੍ਰਿਕਟ 'ਚ, ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਹੜ੍ਹਾਂ ਨੇ ਤਬਾਹੀ ਮਚਾਈ ਹੈ। ਇਹਦੇ 'ਚ ਮੈਂ ਇੱਕ ਗੱਲ ਤੁਹਾਨੂੰ ਕਹਿਣੀ ਤਾਂ ਤੁਸੀਂ ਤੇ ਆਪ ਇੱਥੇ ਸਾਰੇ ਲੋਕਲ ਜੇ ਪੁਰਾਣੇ ਵੀ ਬੰਦੇ ਜਿਹੜੇ ਇੱਥੇ ਖੜੇ ਨੇ, ਇਹ ਵੀ ਲੋਕਲ ਨੇ। ਜਿਸ ਵੇਲੇ ਊਝ ਦਾ ਤੇ ਬਸੰਤਰ ਦਾ ਪਾਣੀ ਆਉਂਦਾ ਤੇ ਉਹਦੇ ਵਿੱਚੋਂ ਇਹ ਕੀਤਾ ਜਾਂਦਾ ਹੁੰਦਾ ਕਿ ਫਿਰ ਰਾਵੀ ਦਾ ਪਾਣੀ ਨਹੀਂ ਛੱਡਿਆ ਜਾਂਦਾ। ਪੰਜ ਸੱਤ ਘੰਟੇ ਚ ਊਝ ਦਾ ਪਾਣੀ ਜਦੋਂ ਅੱਗੇ ਤੁਰ ਪੈਂਦਾ ਤੇ ਉਹਦੇ ਪਿੱਛੇ ਰਾਵੀ ਦਾ ਪਾਣੀ ਉੱਥੋਂ ਤੁਹਾਡਾ ਸ਼ਾਹਪੁਰ ਕੰਡੀ ਤੋਂ ਜਾਂ ਰਣਜੀਤ ਸਾਗਰ ਡੈਮ ਤੋਂ ਉੱਥੋਂ ਛੱਡਿਆ ਜਾਂਦਾ। ਐਤਕੀ ਹੋ ਕੇ ਦੋਨੋਂ ਹੀ ਇਕੱਠੇ ਪਾਣੀ ਚਲਾ ਦਿੱਤੇ ਕਿ ਉਧਰੋਂ ਊਝ ਵੀ ਚਲਾ ਦਿੱਤਾ, ਉਧਰੋਂ ਬਸੰਤਰ ਵੀ ਚੱਲ ਗਿਆ, ਉਧਰੋਂ ਇਹਨਾਂ ਨੂੰ ਵੀ ਪਾਣੀ ਛੱਡ ਦਿੱਤਾ। ਉਹਦੇ ਨਾਲ ਜਿਹੜੇ ਰਾਵੀ ਦੇ ਵਿੱਚ ਜਿਹੜਾ ਹੜ੍ਹ ਪ੍ਰੈਸ਼ਰ ਦੇ ਨਾਲ ਆਇਆ ਪਾਣੀ ਤੇ ਪਿੰਡਾਂ ਦੇ ਪਿੰਡ ਡੋਬ ਕੇ ਰੱਖ ਦਿੱਤੇ। ਇਹਦੀ ਪੰਜਾਬ ਸਰਕਾਰ ਨੂੰ ਮੈਂ ਬੇਨਤੀ ਕਰਦਾ ਕਿ ਇਹਦੀ ਇਨਕੁਆਇਰੀ ਕਰਾਓ ਕਿ ਜਿਹੜੇ ਆਫੀਸਰਾਂ ਨੇ ਇਹ ਆਰਡਰ ਪਾਸ ਕੀਤੇ ਨੇ, ਉਹਨਾਂ ਦੇ ਉੱਤੇ ਕ੍ਰਿਮੀਨਲ ਕੇਸ ਰਜਿਸਟਰ ਹੋਣੇ ਚਾਹੀਦੇ, ਤਾਂ ਕਿ ਅੱਗੇ ਤੋਂ ਇਹੋ ਜਿਹੀ ਤਰਾਸਦੀ ਨਾ ਆਵੇ, ਉਹ ਅੱਗੇ ਤੋਂ ਕੋਈ ਬੰਦਾ ਇਹ ਗਲਤ ਕੰਮ ਨਾ ਕਰੇ। ਕੇਂਦਰ ਸਰਕਾਰ ਕੋਲ ਇਹ ਮਤਾ ਜਾ ਕੇ ਮ- ਮੰਗ ਚੁੱਕੀ, ਅਹ ਪਹਿਲਾਂ ਵੀ ਚੁੱਕੀ ਆ ਔਰ ਹੁਣ ਮੰਗ ਇਹ ਜ਼ਿਆਦਾ ਵੱਧ ਗਈ ਹੈ, ਕਿਉਂਕਿ ਜਿਹੜਾ ਰਾਵੀ ਦਰਿਆ ਵਾ, ਇੱਕ ਪਾਸੇ ਸੱਜੇ ਹੱਥ ਜਿਹੜਾ ਪਾਕਿਸਤਾਨ ਚੱਲਦਾ ਤੇ ਖੱਬੇ ਇੰਡੀਆ ਦਾ ਸਾਈਡ ਆ ਜਾਂਦੀ ਹੈ। ਇਹ ਨੈਸ਼ਨਲ ਸਿਕਿਉਰਿਟੀ ਨੂੰ ਵੀ ਖਤਰਾ। ਜਦੋਂ ਤੁਸੀਂ ਟੁੱਟਦੀ ਆ, ਉਦੋਂ ਪਿੰਡਾਂ ਦੇ ਪਿੰਡ ਡੁੱਬ ਜਾਂਦੇ ਤੇ ਕੋਈ ਵੀ ਅਣਸੁਖਾਵੀਂ ਘਟਨਾ ਪਾਕਿਸਤਾਨ ਕਰ ਸਕਦਾ। ਇਹਦੀ ਜਿਹੜੀ ਜ਼ਿੰਮੇਵਾਰੀ ਟੋਟਲ ਇਹਦੀ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ ਕਿ ਜਿਹੜੀ ਤੁਸੀਂ ਜਿੱਥੋਂ ਅਹ, ਜਿਹੜੀ ਤੁਸੀਂ ਉੱਥੋਂ ਲੈ ਕੇ ਨੱਬੇ ਕਿਲੋਮੀਟਰ ਆਪਣੀ ਜ਼ਿਲ੍ਹੇ ਗੁਰਦਾਸਪੁਰ ਦੀ ਬਣਦੀ ਹੈ, ਇਹ ਨੱਬੇ ਕਿਲੋਮੀਟਰ ਜਿਹੜੀ ਤੁਸੀਂ ਆ, ਇਹਨੂੰ ਚੌੜਿਆਂ ਤੇ ਉੱਚਾ ਕੀਤਾ ਜਾਏ, ਘੱਟੋ ਘੱਟ ਅੱਠ ਅੱਠ ਫੁੱਟ ਇਹਦੇ ਤੋਂ ਉਚਾਈ ਵੀ ਜ਼ਿਆਦਾ ਹੋਣੀ ਚਾਹੀਦੀ ਹੈ। ਉਹਦੇ ਉੱਤੇ ਸੜਕ ਬਣਨੀ ਚਾਹੀਦੀ ਹੈ ਤੇ ਜੇ ਸੜਕ ਬਣੇਗੀ ਤੇ ਤੁਸੀਂ ਦੁਬਾਰਾ ਨਹੀਂ ਟੁੱਟਦੇ। ਇਹ ਜਿਹੜੀਆਂ ਚੀਜ਼ਾਂ ਨੂੰ ਲੈ ਕੇ ਜਾਵਾਂਗੇ, ਇਹਦੇ ਨਾਲ ਜਦੋਂ ਅੱਗੇ ਚਲੇ ਜਾਈਏ, ਜਦੋਂ ਦੀਨਾ ਨਗਰ ਤੋਂ ਥੱਲੇ ਪਹੁੰਚ ਜਾਂਦੇ, ਜਿਹੜੀ ਉੱਥੇ ਜਾ ਕੇ ਤਬਾਹੀ ਮਚੀ ਆ, ਉੱਥੇ ਇਸ ਕਰਕੇ ਹੋਈ ਆ ਕਿ ਜਿਹੜੀ ਇਹ ਆਪਣਾ ਅਹ, ਸੱਕੀ ਨਾਲਾ, ਉਹ ਤੇ ਸੱਕੀ ਨਾਲਾ ਤੇ ਇਹਦੇ ਇਹ ਰਾਵੀ ਦੋਨੋਂ ਇਕੱਠੇ ਹੋ ਜਾਂਦੇ ਆ। ਉਹਦੇ ਚ ਵੀ ਉਹਨਾਂ ਨੂੰ ਕਿਹਾ ਕਿ ਸੱਕੀ ਨਾਲੇ ਨੂੰ ਵੀ, ਜਿਹੜੀ ਤਬਾਹੀ ਅਜਨਾਲੇ ਤੱਕ ਮਚੀ ਹੈ, ਸੱਕੀ ਨਾਲੇ ਨੂੰ ਵੀ ਉਹਦੀ ਤੁਸੀਂ ਦੋਵੇਂ ਪਾਸੇ ਬੰਨੀਆਂ ਜਾਣ।
ਦੋ ਹਜ਼ਾਰ ਤੇਈ ਦੇ ਵਿੱਚ
ਮੈਂ ਤੁਹਾਨੂੰ ਦੱਸਦਾ, ਮੇਰਾ ਖਿਆਲ ਉਦੋਂ ਡਿਪਟੀ ਕਮਿਸ਼ਨਰ ਇਸ਼ਫਾਕ ਮੁਹੰਮਦ ਸੀ ਇੱਥੇ, ਉਹ ਹੀ ਸੀ ਉਸ ਵੇਲੇ। ਮੈਨੂੰ ਅਜੇ ਤੱਕ ਯਾਦ ਆ ਕਿ ਉਹਨਾਂ ਨੇ ਇੱਕ ਲਿਖ ਕੇ ਭੇਜ ਦਿੱਤਾ ਸੀ ਕਿ ਜਿਸ ਵੇਲੇ ਪਾਣੀ ਉਧਰੋਂ ਆਇਆ, ਉਸ ਵੇਲੇ ਚਿੱਠੀ ਜਿਹੜੀ ਗਈ ਸੀ ਡੀਸੀ ਦੀ ਕਿ ਜਿਹੜਾ ਉੱਥੋਂ ਅਹ, ਰਾਵੀ ਦੇ ਵਿੱਚੋਂ ਪਾਣੀ ਨਾ ਛੱਡਿਆ ਜਾਏ ਕਿ ਮੇਰਾ ਪਹਿਲਾਂ ਪਾਣੀ ਨਿਕਲ ਜਾਏਗਾ ਤੇ ਉਦੋਂ ਬਾਹਰਲੇ ਪਾਣੀ। ਉਸ ਵੇਲੇ ਜਿਹੜਾ ਆਇਆ ਸੀ, ਉਹਨੂੰ ਕੰਟਰੋਲ ਕਰ ਲਿਆ ਗਿਆ ਸੀ। ਪਰ ਹੁਣ ਤੇ ਵੇਖੋ ਨਾ, ਤੁਹਾਡੇ ਮਧਪੁਰ ਹੈਡਵਰਕਸ ਦੇ ਗੇਟ ਵੀ ਟੁੱਟ ਜਾਣ ਤੇ ਮੈਂ ਟੈਕਨੀਕਲੀ ਇੱਕ ਚੀਜ਼ ਵੇਖੀ ਕਿ ਜਦੋਂ ਸਭ ਤੋਂ ਪਹਿਲਾਂ ਇਹ ਹੁੰਦਾ ਸੀ ਕਿ ਸੈਂਟਰ ਵਾਲੇ ਗੇਟ ਖੋਲ੍ਹੇ ਜਾਂਦੇ ਸੀ ਤੇ ਫਿਰ ਸਾਈਡਾਂ ਵਾਲੇ ਗੇਟ ਜਿਹੜੇ ਨੇ ਇਹ ਖੋਲ੍ਹੇ ਜਾਂਦੇ। ਜਦੋਂ ਤੁਹਾਨੂੰ ਸੱਤ ਦਿਨ ਪਹਿਲਾਂ ਮੌਸਮ ਵਿਭਾਗ ਨੇ ਇਹ ਕਹਿ ਦਿੱਤਾ ਕਿ ਪੰਜਾਬ 'ਚ ਬਾਰਿਸ਼ਾਂ ਜਿਹੜੀਆਂ ਬਹੁਤ ਜ਼ਬਰਦਸਤ ਹੋਣਗੀਆਂ, ਤੇ ਤੁਸੀਂ ਉਹ ਸੱਤ ਦਿਨ ਜਿਹੜੇ ਸੀ ਗੇਟ ਜਾਂ ਉਹਨਾਂ ਪਾਣੀ ਕਿਉਂ ਨਹੀਂ ਰਿਲੀਜ਼ ਕੀਤਾ? ਇਹ ਇੱਕ ਬੜਾ ਵੱਡਾ ਸਵਾਲੀਆ ਨਿਸ਼ਾਨ ਖੜਾ ਹੋ ਗਿਆ। ਇਹਦੀ ਰਿਪੇਅਰ ਨਹੀਂ ਗੇਟਾਂ ਦੀ ਕੀਤੀ, ਇਹਨਾਂ ਕੋਲ ਟਾਈਮਲੀ ਗੇਟ ਵੀ ਨਹੀਂ ਖੁੱਲੇ। ਤੇ ਇਹ ਜਿਹੜੇ ਸੀ ਜਿਸ ਵੇਲੇ ਰਣਜੀਤ ਸਾਗਰ ਡੈਮ ਤੇ ਲੇਕ ਦੇ ਵਿੱਚ ਜਿਸ ਵੇਲੇ ਪਾਣੀ ਆ ਗਿਆ, ਉਹਨੂੰ ਥੋੜਾ ਥੋੜਾ ਕਰਕੇ ਰਿਲੀਜ਼ ਕਰਨਾ ਚਾਹੀਦਾ ਸੀ। ਜਿਹੜਾ ਜੋ ਇਹਨਾਂ ਨੂੰ ਇਕੱਤੀ ਤੀਹ ਸਤੰਬਰ ਤੱਕ ਚਾਹੀਦਾ ਸੀ, ਉਹ ਤੇ ਇਹਨਾਂ ਦਾ ਵੀਹ ਨਹੀਂ ਪੂਰਾ ਹੋ ਗਿਆ ਸੀ। ਉਹ ਇਸ ਕਰਕੇ ਦਸ ਦਿਨ ਦਾ ਜਿਹੜਾ ਗੈਪ ਆ, ਉਹਦਾ ਜਿਹੜਾ ਉਹਨੇ ਨੁਕਸਾਨ ਕੀਤਾ। ਇਹਦੀ ਆਪਾਂ ਸਾਰਿਆਂ ਨੂੰ ਵੇਖੋ ਹੁਣ ਤੇ ਇਹਨੂੰ ਅੱਗੇ ਕਰੀਏ ਕਿ ਅਠਾਸੀ ਤੋਂ ਬਾਅਦ ਸੈਂਤੀ ਸਾਲ ਬਾਅਦ ਇਹ ਇੰਨੀ ਭਿਆਨਕ ਹੜ੍ਹ ਆਇਆ, ਤੇ ਜਿਹੜਾ ਹੁਣ ਸਾਡੇ ਤੇ ਬੱਚੇ ਦੇਖ ਲਏ ਦੋ ਦੋ ਹੜ੍ਹ, ਹੁਣ ਅਗਲੇ ਬੱਚੇ ਨਾ ਵੇਖ, ਤਾਂ ਕਿ ਉਹਦੇ ਲਈ ਹੁਣ ਸਾਰੇ ਜਣੇ ਮਿਲ ਜੁਲ ਕੇ ਜ਼ੋਰ ਲਾਈਏ।
ਤੇ ਮਤਲਬ ਅੱਜ ਦਾ
ਘਰਾਂ ਦੀ ਗੱਲ ਕੀਤੀ ਆ, ਉਹ ਪਹਿਲਾਂ ਹੀ ਅਸੀਂ ਜਦੋਂ ਹੜ੍ਹ ਅਜੇ ਨਹੀਂ ਵੀ ਸੀ ਆਇਆ ਤੇ ਮੈਂ ਸਾਡੇ ਮੈਂ ਉਸ ਕਮੇਟੀ ਦਾ ਮੈਂਬਰ ਵੀ ਹਾਂ। ਸ਼ਿਵਰਾਜ ਚੌਹਾਨ ਦੇ ਕਮੇਟੀ 'ਚ ਬੈਠੇ ਸੀ। ਮੈਂ ਉਹਨਾਂ ਨੂੰ ਆਖਿਆ ਸੀ ਕਿ ਜਿਹੜੇ ਬਾਰਡਰ ਦੇ ਉੱਤੇ ਤਿੰਨ ਤਿੰਨ ਕਿਲੋਮੀਟਰ ਤੱਕ ਪਿੰਡ ਨੇ, ਉਹਨਾਂ ਪਿੰਡਾਂ ਦੀ ਜ਼ਿੰਮੇਵਾਰੀ ਇੰਦਰਾ ਆਵਾਸ ਯੋਜਨਾ 'ਚ ਤੁਹਾਡੀ ਬਣਦੀ ਹੈ ਤਾਂ ਕਿ ਉਹਨਾਂ ਲੋਕਾਂ ਨੂੰ ਮੁੜ ਵਸਾਇਆ ਜਾਏ। ਪਰ ਹੁਣ ਇਹੋ ਜਿਹੀ ਸਿਚੁਏਸ਼ਨ ਆ ਗਈ ਹੈ, ਤਿੰਨ ਕਿਲੋਮੀਟਰ ਦੀ ਬਜਾਏ ਸੱਤ ਕਿਲੋਮੀਟਰ ਤੱਕ ਤਕਰੀਬਨ ਜਿਹੜੇ ਘਰਾਂ ਦੇ ਵਿੱਚ ਚਾਹੇ ਪੱਕੇ ਨੇ ਕੱਚੇ ਨੇ, ਉਹਦੇ ਤੇੜਾਂ ਆ ਗਈਆਂ, ਕੱਚੇ ਤੇ ਡਿੱਗ ਹੀ ਪਏ ਨੇ, ਤੇ ਜਿਨ੍ਹਾਂ ਨੂੰ ਪਲਸਤਰ ਨਹੀਂ ਹੋਇਆ ਸੀ ਉਹ ਵੀ ਡਿੱਗ ਪਏ ਨੇ। ਉਹਨਾਂ ਸਾਰਿਆਂ ਦੀ ਅਸੀਂ ਜ਼ੋਰ ਦੇ ਕੇ ਉਹ ਲੈਣੇ ਵੀ। ਸਾਡੀ ਜਿਹੜੀ ਕਮੇਟੀ ਆ ਤੇ ਰੂਰਲ ਡਿਵੈਲਪਮੈਂਟ ਕਮੇਟੀ, ਉਹਦੇ ਕਾਂਗਰਸ ਦੇ ਐਮਪੀ ਚੇਅਰਮੈਨ ਨੇ, ਉਹਨਾਂ ਨੂੰ ਜਾ ਕੇ ਮੰਗ ਪੱਤਰ ਦਾਂਗੇ।
ਨੌ ਤਰੀਕ ਨੂੰ
ਬੜਾ ਵਧੀਆ ਟਾਈਮ ਰੱਖਿਆ, ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਨੌ ਤਰੀਕ ਨੂੰ ਉਸ ਦਿਨ ਸਾਡੀ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ the election ਆ। ਅਸੀਂ ਪੰਜਾਬ ਦੇ ਮੇਰੇ ਖਿਆਲ ਕਾਂਗਰਸੀ ਜ਼ਿਆਦਾ ਐਮਪੀ ਆ, ਉਹਨਾਂ ਨੇ ਬੜਾ ਵਧੀਆ ਦਿਨ ਚੁਣਿਆ ਕਿ ਉਸ ਦਿਨ ਜਾਓ ਜਿਸ ਦਿਨ ਕਾਂਗਰਸੀ ਕੋਈ ਉੱਥੇ ਤੁਹਾਨੂੰ ਦਿਸੇ ਨਾ ਤੇ ਨਾ ਹੀ ਮੇਰੇ ਨਾਲ ਗੱਲ ਕਰ ਸਕੇ। ਪਰ ਮੈਂ ਤੁਹਾਡੇ ਰਾਹੀਂ ਉਹਨਾਂ ਨੂੰ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੂੰ ਅਪੀਲ ਕਰਦਾ ਕਿ ਜਿਹੜਾ ਹਵਾਈ ਸਰਵੇ ਆਪਣਾ ਕਰੋ ਔਰ ਇਹ ਜਿਹੜਾ ਬਾਰਡਰ ਆ, ਜਿਹੜੇ ਜਿਹੜਾ ਹਿੰਦੁਸਤਾਨ ਦੀ ਰਾਖੀ ਕਰਦਾ, ਜਿਹਨੇ ਆਜ਼ਾਦੀ 'ਚ ਸਭ ਤੋਂ ਵੱਧ ਸਾਡੀ ਭੂਮਿਕਾ ਰਹੀ ਆ, ਉਸ ਪੰਜਾਬ ਨੂੰ ਘੱਟੋ ਘੱਟ ਜਿਹੜਾ ਵਾ ਜਿੱਥੇ ਗੋਭੀ ਦੀਆਂ ਫਸਲਾਂ ਨੇ ਉੱਥੇ ਇੱਕ ਲੱਖ ਰੁਪਇਆ ਦੇਣਾ ਚਾਹੀਦਾ, ਜਿੱਥੇ ਝੋਨੇ ਦੀ ਫਸਲ ਹੈ ਉੱਥੇ ਪੰਜਾਹ ਹਜ਼ਾਰ ਰੁਪਇਆ ਮੁਆਵਜ਼ਾ ਉਸ ਨਾਲ ਅਨਾਉਂਸ ਕਰਕੇ ਜਾਣਾ। ਕਰੋੜ ਨਹੀਂ ਬਣਨੀ, ਉਹਦੇ ਨਾਲ ਕਰੋੜ ਨਹੀਂ ਬਣਦਾ। ਜਿੰਨਾ ਦੇਰ ਪੰਜਾਬ ਸਰਕਾਰ, ਜਿਹੜਾ ਮੁੱਖ ਮੰਤਰੀ ਇਹ ਕਹਿੰਦਾ ਸੀ ਕਿ ਮੈਂ ਮੁਰਗੀ ਦਾ ਵੀ ਦਊਂਗਾ ਮੁਆਵਜ਼ਾ, ਮੁਰਗੀ ਨੂੰ ਛੱਡ, ਤੂੰ ਇਹ ਦੱਸ ਦੇ ਕਿ ਤੇਰਾ ਜਿਹੜਾ ਢਾਈ ਸੌ ਕਰੋੜ ਰੁਪਇਆ ਪਾੜਾ ਸਾਹਿਬ ਨਾਲ ਖੜੇ ਆ। ਗੋਇਲ ਸਾਹਿਬ ਨੇ ਅੰਦਰ ਕਿੰਨਾ ਪੌਣਾ ਘੰਟਾ ਲੈਕਚਰ ਦੇ ਕੇ ਕਿਹਾ ਕਿ ਅਸੀਂ ਤੁਸੀਂ ਜਿਹੜੇ ਬੰਦ ਮਜ਼ਬੂਤ ਕਰ ਦਿੱਤੇ ਨੇ। ਇਹ ਗੱਲ ਉਹਦਾ ਨਹੀਂ, ਜਿਹੜੇ ਇੱਕ ਕਰੋੜ ਦੇ ਨਾਲ ਜਿਹੜੇ ਜੀ ਬੜਾ ਵੱਡਾ ਉਹਨਾਂ ਕਾਹਦਾ ਆਸਾਨ ਹੈ। ਕਿੰਨੀ ਤੁਹਾਡੀ ਤਨਖਾਹ? ਪੰਜਾਹ ਹਜ਼ਾਰ,
ਬੇਸਿਕ ਤੇ ਪੱਚੀ ਹਜ਼ਾਰ।
ਪੱਚੀ ਹਜ਼ਾਰ ਬੇਸਿਕ ਹੈ ਤੇ ਉਹਦੀ ਕਰ ਲਓ।
ਜਿਹੜੇ ਉਹਨਾਂ ਦੇ ਬਾਨਵੇਂ ਨੇ ਤੇ ਉਹਨਾਂ ਪੱਚੀ ਹਜ਼ਾਰ ਚ ਕੀ ਕੀ ਕਰੋਗੇ? ਉਹਦਾ ਹਿਸਾਬ ਹੀ ਲਾ ਲਿਓ। ਜਿਹੜੇ ਇਹ ਇਹ ਮਸ਼ਹੂਰੀਆਂ ਦੀ ਸਰਕਾਰ ਹੈ, ਅਸੀਂ ਆਪਣੀ ਤਨਖਾਹ ਦੇ ਦਿੱਤੀ, ਆਪਣਾ ਹੈਲੀਕਾਪਟਰ ਦੇ ਦਿੱਤਾ। ਉਦੋਂ ਦਾ ਤੇ ਮੁੱਖ ਮੰਤਰੀ ਤੁਰਨ ਜੋਗਾ ਹੀ ਨਹੀਂ ਸੀ। ਹੈਲੀਕਾਪਟਰ 'ਚ ਬੈਠ ਕੇ ਉਹਨੇ ਜਾਣਾ ਕਿੱਥੇ ਸੀ? ਉਹ ਹੈਲੀਕਾਪਟਰ ਤੇ ਉਹਦਾ ਉੱਥੇ ਹੀ ਰਹਿ ਗਿਆ, ਹੈਲੀਕਾਪਟਰ 'ਚ ਚੜ੍ਹ ਹੀ ਨਹੀਂ ਸੀ ਸਕਦਾ। ਉਹ ਇਹ ਜਿਹੜੀਆਂ ਚੀਜ਼ਾਂ ਨੇ ਮਸ਼ਹੂਰੀਆਂ ਦੀ ਬਜਾਏ ਜਾਣ ਕੇ ਆਓ ਆਪਾਂ ਸਾਰੇ ਇਕੱਠੇ ਹੋ ਕੇ ਪੰਜਾਬ ਦੀ ਬਿਹਤਰੀ।
ਰੰਧਾਵਾ ਸਾਹਿਬ, ਦੂਜਾ ਦੇਖਿਆ ਗਿਆ ਕਿ ਮੀਡੀਆ, ਸੋਸ਼ਲ ਮੀਡੀਆ ਦੇ ਵਿੱਚ ਦੇਖਿਆ ਜਾ ਰਿਹਾ ਕਿ ਜਿਹੜੇ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ, ਪੰਜਾਬ ਪੁਲਿਸ ਵੱਲੋਂ ਚਲਾਨ ਕੀਤੇ ਜਾ ਰਹੇ, ਉਹਨਾਂ ਨੂੰ ਰੋਕਿਆ ਜਾ ਰਿਹਾ। ਕਿੱਦਾਂ ਦੇਖਦੇ ਇਹਨਾਂ ਨੂੰ?
ਯਾਰ, ਮੈਂ ਤੁਹਾਨੂੰ ਪਹਿਲਾਂ ਇਹ ਕਹਿਣਾ ਕਿ ਇਹ ਕਦੀ ਤੁਸੀਂ ਵੇਖਣ, ਇਹੋ ਹੀ ਪੰਜਾਬ ਪੁਲਿਸ ਲੰਗਰ ਲਾਉਂਦੀ ਸੀ। ਅੱਜ ਜੇ ਉਹਨਾਂ ਦੇ ਚਲਾਨ ਕੀਤੇ ਜਾਂਦੇ ਨੇ, ਇਹ ਬੜੀ ਸ਼ਰਮ ਵਾਲੀ ਗੱਲ ਆ ਔਰ ਇਹ ਸਾਨੂੰ ਇਹਦੇ ਉੱਤੇ ਆਵਾਜ਼ ਉਠਾਉਣੀ ਚਾਹੀਦੀ। ਅੱਜ ਜਿਹੜੀਆਂ ਧਾਰਮਿਕ ਸੰਸਥਾਵਾਂ ਨੇ, ਉਹਨਾਂ ਨੇ ਜਿੰਨਾ ਸਹਿਯੋਗ ਦਿੱਤਾ, ਮੇਰਾ ਖਿਆਲ ਕੋਈ ਨਹੀਂ ਦੇ ਸਕਿਆ। ਜੇ ਪੰਜਾਬ ਸਰਕਾਰ ਦੇ ਸਿਰ ਰਹਿ ਜਾਂਦੇ, ਉਹਦੇ ਤੇ ਨੱਬੇ ਪਰਸੈਂਟ ਦੁਨੀਆ ਭੁੱਖੀ ਮਰਦੀ।